ਮਿਤੇ 21 11 2025 ਨੂੰ ਮੁਖਫਸਾ ਥਾਣਾ ਬੀਡੀਨ ਨੂੰ ਸੂਚਨਾ ਮਿਲੀ ਸੀ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸੁਲਤਾਨਪੁਰ ਰੋਡ ਦੇ ਇੱਕ ਗ੍ਰੇਮੀਰ ਸਟੋਰ 'ਤੇ ਅਗਰ ਰੋਬਰੀ ਕੀਤੀ ਗਈ ਹੈ ਜੋ ਰੋਬਰੀ ਗਨਪੁਆਇੰਟ ਪਰ ਕੀਤੀ ਗਈ ਸੀ ਜਿਸ ਵਿੱਚ ਕੁਝ ਨਕਦੀ ਅਤੇ ਇੱਕ ਸੋਨੇ ਦਾ ਕੜਾ ਖੋਬੇ ਲੈ ਕੇ ਗਏ ਸਨ ਜੋ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਥਾਣਾ ਬੀਡੀਨ ਵਿੱਚ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਅਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਸਾਡੇ ਕਮਿਸ਼ਨਰ ਸਾਹਿਬ ਤੇ ਸ਼੍ਰੀ ਗੁਰਪ੍ਰੀਤ ਸਿੰਘ ਖੰਮਾ ਸਾਹਿਬ ਆਪਣਾ ਉਹਨਾਂ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਏਕ ਟੀਮਾਂ ਗਠਿਤ ਕੀਤੀਆਂ ਗਈਆਂ ਜੋ ਇਹਨਾਂ ਟੀਮਾਂ ਵੱਲੋਂ ਕਾਫੀ ਵਿਗਿਆਨਿਕ ਢੰਗ ਨਾਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇੱਕ ਦੋਸ਼ੀ ਨੂੰ ਗਫਤਾਰ ਕਰ ਲਿਆ ਗਿਆ ਜਿਸ ਪਾਸੋਂ ਇੱਕ ਗਲੌਕ ਪਿਸਤਲ ਅਤੇ ਇੱਕ ਬਲੈਡ ਪ੍ਰੂਫ ਜੈਕਟ ਬਰਾਮਦ ਹੋਈ ਹੈ ਜੋ ਇਸ ਨੂੰ ਅਜ ਪੇਸ਼ ਅਦਾਲਤ ਕੀਤਾ ਜਾ ਰਿਹਾ ਜਿਸ ਨੂੰ ਰਿਮਾਂਡ ਪਰ ਲੈ ਕੇ ਹੋਰ ਵੀ ਇਸ ਪਾਸੋਂ ਬਰਾਮਦਗੀ ਹੋਏਗੀ ਜੋ ਇਸ ਤੇ ਬਾਕੀ ਸਾਥੀਆਂ ਦੀ ਰੈਡਿਫੀਕੇਸ਼ਨ ਹੋ ਗਈ ਹੈ ਜਿਨ੍ਹਾਂ ਨੂੰ ਗ੍ਰਫਤਾਰ ਕਰਨ ਲਈ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜੋ ਰੇਡ ਕੀਤੇ ਜਾ ਰਹੇ ਹਨ ਅਤੇ ਜਿਨ੍ਹਾਂ ਨੂੰ ਜਲਦਤ ਜਲਦ ਗ੍ਰਫਤਾਰ ਕੀਤਾ ਜਾਵੇਗਾ